Hello ਜੀ, ਸਤਿ ਸ਼੍ਰੀ ਅਕਾਲ। Welcome ਹੈ ਜੀ ਤੁਹਾਡਾ maninder saini vlogs ਤੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਚਿਕਨ ਦੇ ਸੂਟ ਦੀ ਕਟਿੰਗ ਕਰਨੀ, ਠੀਕ ਹੈ ਜੀ। ਹਾਂਜੀ, ਚਿਕਨ ਦਾ ਮੇਰੇ ਕੋਲ ਸੂਟ ਹੈ ਜੀ। ਇਸ ਦੇ ਇੱਕ ਪਾਸੇ ਥ੍ਰੈਡ ਦਾ ਵਰਕ ਹੈ ਜੀ, ਇੱਕ ਪਾਸੇ ਹੈਗਾ ਸੈਲਫ ਪ੍ਰਿੰਟ, ਠੀਕ ਹੈ ਜੀ। ਇੱਕ ਸਾਈਡ ਤੇ ਬਿਲਕੁਲ ਐਵੇਂ ਲੱਗਦਾ ਜਿਵੇਂ ਪ੍ਰਿੰਟ ਹੁੰਦਾ ਤੇ ਦੂਜੇ ਪਾਸੇ ਥ੍ਰੈਡ ਵਰਕ ਹੈ। ਮੇਰੇ ਕੋਲ ਉੱਤੇ ਥ੍ਰੈਡ ਵਰਕ ਹੈ, ਠੀਕ ਹੈ ਜੀ। ਹਾਂਜੀ, ਇਹ ਹੈਗਾ ਸਿੱਧਾ ਪਾਸਾ ਆਪਣੇ ਕੋਲ, ਠੀਕ ਹੈ ਜੀ। ਸਾਡੇ ਕੋਲ ਸੂਟ ਦੀ ਲੰਬਾਈ ਹੈਗੀ ਹੈ ਜੀ ਤਰਤਾਲੀ ਇੰਚ ਤੇ ਅਸੀਂ ਰੱਖਾਂਗੇ ਟੋਟਲ ਲੈਂਥ ਛਿਆਲੀ ਇੰਚ, ਜਿਹਦੇ ਚੋਂ ਆਪਾਂ ਨੇ ਤਿੰਨ ਇੰਚ ਦੀ ਐਕਸਟਰਾ ਫੋਲਡਿੰਗ ਲਈ ਰੱਖ ਲਿਆ, ਠੀਕ ਹੈ ਜੀ। ਆ ਦੇਖੋ ਜੀ, ਆਪਾਂ ਨੇ ਮਾਰਕਿੰਗ ਕਰ ਲਈ ਹੈ, ਠੀਕ ਹੈ ਜੀ। ਇਸ ਹਿਸਾਬ ਨਾਲ ਆਪਾਂ ਨੇ ਤੇ ਆਪਣੇ ਕੋਲ ਘੇਰਾ ਕਿੰਨਾ ਹੈ ਜੀ? ਘੇਰਾ ਹੈਗਾ ਆਪਣੇ ਕੋਲ ਚੌਵੀ ਇੰਚ ਜੀ। ਆਪਾਂ ਇਹਨੂੰ ਪਹਿਲੇ ਡਬਲ ਫੋਲਡ ਕੱਪੜੇ ਨੂੰ ਕਰ ਲਾਂਗੇ। ਚੌਵੀ ਦਾ ਆਪਣੇ ਕੋਲ ਹਾਫ ਆ ਜਾਣਾ ਬਾਰਾਂ ਇੰਚ ਤੇ ਦੋ ਇੰਚ ਐਕਸਟਰਾ ਅਸੀਂ ਫੋਲਡਿੰਗ, ਹਾਂਜੀ, ਮਾਰਜਨ ਰੱਖਾਂਗੇ ਫੋਲਡਿੰਗ ਲਈ, ਠੀਕ ਹੈ ਜੀ। ਆ ਲਓ ਜੀ, ਚੌਦਾਂ ਇੰਚ ਜੀ। ਆ ਐਕਸਟਰਾ ਕਾਨ ਸੀਗੀ, ਕਾਨ ਆਪਾਂ ਨੇ ਕੱਢ ਦੇਣੀ ਹੈ ਜੀ, ਠੀਕ ਹੈ ਜੀ। ਇੱਕ ਵਾਰੀ ਪਹਿਲੇ ਅਸੀਂ ਕੱਪੜਾ ਸਾਰਾ ਬਰਾਬਰ ਕਰ ਲੈਣਾ ਹੈ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਇਹਦੇ ਚੋਂ ਬਾਰਾਂ ਇੰਚ, ਬਾਰਾਂ ਬਾਰਾਂ ਚੌਵੀ ਹੋ ਗਿਆ ਜੀ। ਚੌਵੀ ਦੇ ਵਿੱਚੋਂ ਆਪਾਂ ਨੇ ਮਾਰਕਿੰਗ ਦੋ ਇੰਚ ਦੀ ਐਕਸਟਰਾ ਅਸੀਂ ਮਾਰਕਿੰਗ ਕਰਨੀ ਆ ਮਾਰਜਨ ਲਈ, ਠੀਕ ਹੈ ਜੀ। ਆ ਐਕਸਟਰਾ ਆਪਣੀ ਜਿਹੜੀ ਕਾਨ ਸੀ ਕੱਪੜੇ ਨੂੰ ਸਿੱਧਾ ਕਰ ਲਿਆ, ਠੀਕ ਹੈ ਜੀ। ਅੱਗੇ ਜੀ ਅਸੀਂ ਤੁਹਾਨੂੰ ਦੱਸਦੇ ਹਾਂ ਲੈਂਥ ਆਪਣੇ ਕੋਲ ਕਿੰਨੀ, ਛਿਆਲੀ ਅਸੀਂ ਕਟਿੰਗ ਕਰਾਂਗੇ ਜੀ, ਜਿਹਦੇ 'ਚ ਆਪਣਾ ਫੋਲਡਿੰਗ ਦਾ ਕੱਪੜਾ ਵੀ ਆ ਗਿਆ, ਠੀਕ ਹੈ ਜੀ। ਮੈਂ ਇੱਕ ਵਾਰੀ ਕੱਪੜੇ ਦੋਨੋਂ ਤੁਹਾਨੂੰ ਉਤਾਰ ਕੇ ਦਿਖਾਉਂਦੀ ਹਾਂ ਜੀ। ਆ ਲਓ ਜੀ, ਐਕਸਟਰਾ ਕੱਪੜਾ ਅਸੀਂ ਬਾਜੂ ਲਈ ਲਗਾ ਦਾਂਗੇ, ਕੋਈ ਵਰਕ ਕਰਨਾ ਹੋਊਗਾ ਉਹਦੇ ਤੇ ਲਗਾ ਲਾਂਗੇ, ਠੀਕ ਹੈ ਜੀ। ਇਹ ਦੋਨੋਂ ਕੱਪੜੇ ਨਿਕਲ ਗਏ ਨੇ ਜੀ। ਅਸੀਂ ਇਸ ਨੂੰ ਇੱਕ ਵਾਰੀ ਪੁੱਠਾ ਕਰ ਲੈਂਦੇ ਆ ਕੱਪੜੇ ਨੂੰ ਜੀ। ਆਹ ਆਪਣੇ ਕੋਲ ਪੁੱਠਾ ਪਾਸਾ ਆ ਗਿਆ ਕਿਉਂਕਿ ਤੈਅ ਆਪਣੀ ਡਬਲ ਸੀਗੀ, ਠੀਕ ਹੈ ਜੀ। ਇਸ ਹਿਸਾਬ ਨਾਲ ਅਸੀਂ ਦੂਜਾ ਕੱਪੜਾ ਰੱਖ ਲੈਣਾ ਜੀ ਉੱਤੇ, ਇਹਨੂੰ ਵੀ ਪੁੱਠਾ ਕਰ ਲੈਣਾ ਜੀ।
ਇਹ ਕੱਪੜੇ ਦੀ ਪੁੱਠ ਸਿੱਧੀ ਧਿਆਨ ਨਾਲ ਦੇਖ ਕੇ ਕਰਨਾ ਹੁੰਦਾ ਹੈ ਜੀ। ਠੀਕ ਹੈ ਜੀ। ਹਾਂਜੀ, ਇੱਧਰੋਂ ਅਸੀਂ ਬਿਲਕੁਲ ਬਰਾਬਰ ਰੱਖਣਾ ਜੀ। ਠੀਕ ਹੈ ਜੀ। ਇੱਕ ਵਾਰ ਪਿੱਛੋਂ ਦੀ ਅਸੀਂ ਕੱਪੜਾ ਸਹੀ ਕਰ ਲੈਂਦੇ ਹਾਂ। ਹਾਂਜੀ, ਆਪਣੇ ਕੋਲ ਬੈਕ ਗਲਾ ਹੈਗਾ ਜੀ, ਆਪਣੇ ਕੋਲ ਬੈਕ ਗਲਾ ਹੈਗਾ ਜੀ ਸਾਢੇ ਸੱਤ ਇੰਚ ਤੇ ਅਸੀਂ ਤੀਰਾ ਰੱਖਾਂਗੇ ਜੀ ਸਵਾ ਛੇ ਇੰਚ। ਠੀਕ ਹੈ ਜੀ। ਤੀਰਾ ਰੱਖਾਂਗੇ ਜੀ ਸਵਾ ਛੇ ਇੰਚ ਤੇ ਸੱਤ ਇੰਚ ਅਸੀਂ ਰੱਖਾਂਗੇ ਮੋਢੇ ਦੀ ਲੰਬਾਈ। ਤੇ ਅਸੀਂ ਬੰਦ ਪਾਸੇ ਤੋਂ ਆਪਾਂ ਨੇ ਤੀਰੇ ਦਾ ਨਿਸ਼ਾਨ ਲਗਾਉਣਾ ਹੈ ਜੀ। ਠੀਕ ਹੈ ਜੀ। ਸਵਾ ਛੇ ਇੰਚ, ਠੀਕ ਹੈ ਜੀ, ਤੇ ਸੱਤ ਇੰਚ ਆਪਣੀ ਨੀਚੇ ਨੂੰ ਡੂੰਘਾਈ ਆ ਗਈ। ਇੱਕ ਬਾਕਸ ਬਣਾ ਲਿਆ ਜੀ ਅਸੀਂ। ਆਹ ਦੇਖੋ ਜੀ, ਸਵਾ ਛੇ ਹੋ ਗਿਆ ਜੀ। ਠੀਕ ਹੈ ਜੀ। ਤੇ ਇੱਕ ਅਸੀਂ ਬਾਕਸ ਰੈਡੀ ਕਰ ਲਾਂਗੇ। ਇਹ ਖੁੱਲੇ ਵਾਲੇ ਪਾਸੇ ਆ ਗਿਆ ਜੀ ਬਾਕਸ ਆਪਣਾ ਰੈਡੀ ਹੋ ਕੇ। ਠੀਕ ਹੈ ਜੀ। ਹਾਂਜੀ, ਇਹ ਥੋੜਾ ਹੈਲਦੀ ਬੰਦੇ ਦਾ ਹੈ ਜੀ। ਹਾਂਜੀ, ਇਹਨਾਂ ਦੀ ਛਾਤੀ ਹੈਗੀ ਹੈ ਜੀ ਚੌਵੀ ਇੰਚ, ਸਾਢੇ ਚੌਵੀ। ਠੀਕ ਹੈ ਜੀ। ਸਾਢੇ ਚੌਵੀ ਦੇ ਕੋਲ ਤੇ ਅਸੀਂ ਇੰਚ ਟੇਪ ਰੱਖ ਲੈਣਾ ਜੀ। ਠੀਕ ਹੈ ਜੀ। ਆਪਣੇ ਕੋਲ ਆ ਗਿਆ ਜੀ ਸਵਾ ਬਾਰਾਂ। ਇੱਥੇ ਅਸੀਂ ਸਵਾ ਬਾਰਾਂ ਤੇ ਮਾਰਕਿੰਗ ਕਰਾਂਗੇ ਜੀ। ਆ ਲਓ ਜੀ। ਠੀਕ ਹੈ ਜੀ। ਤੁਹਾਨੂੰ ਇੱਕ ਚੀਜ਼ ਦੱਸੀ ਸੀ ਕਿ ਜਿਸ ਦੀ ਛਾਤੀ ਭਾਰੀ ਹੋਵੇ ਤਾਂ ਅਸੀਂ ਇਹ ਵਾਲਾ ਜਿਹੜਾ ਮੋਢੇ ਤੇ ਨਿਸ਼ਾਨ ਲਗਾਉਣਾ, ਇਹ ਘੱਟ ਤੋਂ ਘੱਟ ਰੱਖਣਾ ਹੁੰਦਾ। ਇਹ ਨਹੀਂ ਹੁੰਦਾ ਕਿ ਛਾਤੀ ਭਾਰੀ ਹੈ ਜੀ ਤਾਂ ਅਸੀਂ ਤਾਂ ਇਹ ਮੋਢੇ ਦੀ ਕਾਟ ਅਸੀਂ ਵਧਾ ਕੇ ਸਾਢੇ ਸੱਤ ਕਰ ਦਈਏ, ਅੱਠ ਕਰ ਦਈਏ, ਸਾਢੇ ਅੱਠ ਕਰ, ਨਹੀਂ, ਇਹ ਓਨੀ ਘੱਟ ਹੁੰਦੀ ਕਿਉਂਕਿ ਇੱਧਰ ਨੂੰ ਕੱਪੜਾ ਖੁੱਲ੍ਹ ਜਾਂਦਾ ਹੈ ਜੀ। ਠੀਕ ਹੈ ਜੀ। ਹਾਂਜੀ, ਉਸ ਤੋਂ ਬਾਅਦ ਅਸੀਂ ਲਗਾਵਾਂਗੇ ਜੀ ਸਵਾ ਸੱਤ ਤੋਂ ਨਿਸ਼ਾਨ ਜੀ। ਠੀਕ ਹੈ ਜੀ। ਹਿਪ ਲਾਈਨ ਆਪਣੇ ਕੋਲ ਪੰਦਰਾਂ ਤਿਆਰ ਹੈ ਜੀ। ਇਹਦੇ 'ਚ ਕੋਈ ਪਲੇਟ ਨਹੀਂ ਜੀ ਪੈਣੀ, ਸਿਰਫ ਇੱਕ ਇੱਥੇ ਕੱਪੜਾ ਆਉਣਾ ਜਿਹੜਾ ਅਸੀਂ ਬਾਜੂ ਅਟੈਚ ਕਰਨਾ। ਸਾਢੇ ਪੰਦਰਾਂ ਅਸੀਂ ਇੱਥੇ ਮਾਰਕਿੰਗ ਕਰਾਂਗੇ। ਠੀਕ ਹੈ ਜੀ। ਹੋ ਗਿਆ ਜੀ। ਇਹਨਾਂ ਦੀ ਕਮਰ ਹੈਗੀ ਹੈ ਜੀ ਆਪਣੇ ਕੋਲ ਸਾਢੇ ਇੱਕੀ ਤਿਆਰ, ਸਾਢੇ ਇੱਕੀ, ਸਾਢੇ ਇੱਕੀ ਤੇ ਆਪਣੇ ਕੋਲ ਹਾਫ ਆ ਗਿਆ ਜੀ। ਇਸ ਹਿਸਾਬ ਨਾਲ ਅਸੀਂ ਹਾਫ ਕਰ ਲੈਣਾ ਜੀ, ਬਿਲਕੁਲ ਬਰਾਬਰ ਆਊਗਾ ਜੀ ਫਿਰ।
ਠੀਕ ਹੈ ਜੀ, ਪੌਣੇ ਗਿਆਰਾਂ ਜੀ। ਆ ਲਓ ਜੀ, ਇੱਥੇ ਆ ਗਿਆ ਪੌਣੇ ਗਿਆਰਾਂ ਤੇ। ਠੀਕ ਹੈ ਜੀ। ਅੱਗੇ ਆ ਗਈ ਜੀ ਪੱਚੀ ਇੰਚ, ਪੱਚੀ ਦਾ ਆ ਗਏ ਸਾਢੇ ਬਾਰਾਂ। ਹਾਂਜੀ, ਇਹ ਆਪਣੇ ਕੋਲ ਹੈਗੀ ਸੀ ਪੱਚੀ ਇੰਚ, ਸਾਢੇ ਬਾਰਾਂ ਤੇ ਅਸੀਂ ਮਾਰਕਿੰਗ ਕਰਤੀ ਹੈ ਜੀ। ਠੀਕ ਹੈ ਜੀ। ਛਾਤੀ ਭਾਰੀ ਹੈ ਜੀ, ਅਸੀਂ ਡੇਢ ਦੋ ਜਿੰਨਾ ਅਸੀਂ ਮਾਰਕਿੰਗ ਲਗਾਉਣਾ ਚਾਹੁੰਦੇ ਅਪਰ ਬ੍ਰੈਸਟ। ਠੀਕ ਹੈ ਜੀ। ਮੈਂ ਡੇਢ ਇੰਚ ਦੀ ਲਗਾਉਂਦੀ ਹੁੰਦੀ। ਇੱਥੋਂ ਬਿਲਕੁਲ ਸਿੱਧਾ ਜੀ ਇਸ ਹਿਸਾਬ ਨਾਲ ਨਿਸ਼ਾਨ ਆ ਗਿਆ। ਇਹਨੂੰ ਹਲਕੀ ਹਲਕੀ ਰਾਊਂਡ 'ਚ ਮਿਲਾਉਣਾ ਜੀ। ਠੀਕ ਹੈ ਜੀ। ਹਾਂਜੀ, ਇਹਨੂੰ ਇੱਥੇ ਅਸੀਂ ਮਿਲਾ ਦੇਣਾ। ਓਕੇ ਹੈ ਜੀ। ਐਕਸਟਰਾ ਕੱਪੜਾ ਅਸੀਂ ਦੋ ਦੋ ਇੰਚ ਰੱਖ ਕੇ ਬਾਕੀ ਆਪਾਂ ਨੇ ਕਟਿੰਗ ਕਰਨਾ, ਦੋ ਇੰਚ ਹੀ ਬਸ। ਇਹਨੂੰ ਇਸ ਹਿਸਾਬ ਨਾਲ ਅਸੀਂ ਕਟਿੰਗ ਕਰਨਾ। ਹੁਣ ਦੇਖੋ ਜੀ, ਹਾਂਜੀ, ਹਾਫ ਇੰਚ ਦੀ ਇੱਥੇ ਡਾਊਨ ਕਾਟ ਆ ਜਾਣੀ ਹੈ ਜੀ। ਠੀਕ ਹੈ ਜੀ। ਜਿੰਨੀ ਗਲ ਦੀ ਚੌੜਾਈ ਹੈ ਉਸ ਹਿਸਾਬ ਨਾਲ ਅਸੀਂ ਗਲ ਦੀ ਰੱਖ ਕੇ ਬਾਕੀ ਆਪਾਂ ਨੇ ਡਾਊਨ ਕਰ। ਠੀਕ ਹੈ, ਤਿੰਨ ਇੰਚ ਤੇ ਇਹਨਾਂ ਦਾ ਗਲੇ ਦੀ ਚੌੜਾਈ ਹੈ ਜੀ। ਠੀਕ ਹੈ ਜੀ। ਉੱਪਰ ਤੋਂ ਨੀਚੇ ਤੋਂ ਤਿੰਨ ਕੁ ਇੰਚ ਇਸ ਹਿਸਾਬ ਨਾਲ ਰੱਖ ਕੇ ਨਾ ਹਾਫ ਹੋ ਜਾਂਦਾ ਹੈ। ਇਹਨੂੰ ਇਸ ਹਿਸਾਬ ਨਾਲ ਮਿਲਾਉਣਾ। ਹਾਂਜੀ, ਠੀਕ ਹੈ ਜੀ। ਤੁਸੀਂ ਚਾਹੋ ਥੋੜ੍ਹਾ ਜਿਹਾ ਇਹਨੂੰ ਸਹੀ ਕਰ ਲਓ ਇੱਦਾਂ। ਹਾਂਜੀ, ਅੱਗੇ ਆਪਣੀ ਇੱਕ ਇੰਚ ਤੋਂ ਇੱਕ ਇੰਚ ਤੋਂ। ਠੀਕ ਹੈ ਜੀ। ਇਹ ਆਪਣੀ ਆਊਗੀ ਫਰੰਟ ਕਾਟ ਜੀ। ਹਾਂਜੀ, ਠੀਕ ਹੈ ਜੀ। ਇਸ ਹਿਸਾਬ ਨਾਲ ਅਸੀਂ ਮਾਰਕਿੰਗ ਕਰਨੀ ਹੈ ਜੀ। ਇਹਦੇ 'ਚ ਪਲੇਟਾਂ ਦੇ ਨਿਸ਼ਾਨ ਕੋਈ ਨਹੀਂ ਜੀ ਹੈਗੇ। ਆਪਣੇ ਕੋਲ ਘੇਰਾ ਹੈਗਾ ਜੀ। ਹਿੱਪ ਕਈਆਂ ਦੀ ਭਾਰੀ ਹੁੰਦੀ ਤੇ ਘੇਰਾ ਨਾਰਮਲ ਜਿਹਾ ਰੱਖਿਆ ਜਾਂਦਾ, ਤਾਂ ਉਸ ਹਿਸਾਬ ਨਾਲ ਹਲਕਾ ਜਿਹਾ ਉੱਪਰ ਤੋਂ ਹਮੇਸ਼ਾ ਇੱਦਾਂ ਟੇਢਾ ਹੋ ਜਾਂਦਾ। ਠੀਕ ਹੈ ਜੀ। ਬਾਕੀ ਪੱਲਾ ਆਪਣਾ ਬਿਲਕੁਲ ਬਰਾਬਰ ਆ ਜਾਣਾ ਜੀ, ਬਾਰਾਂ ਇੰਚ। ਹਾਂਜੀ, ਠੀਕ ਹੈ ਜੀ। ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਪਹਿਲਾਂ ਅਸੀਂ ਬੈਕ ਪੱਲਿਆਂ ਦੀ ਕਟਿੰਗ ਕਰਾਂਗੇ ਇਕੱਠੀ।
ਤੇ ਇੱਕ ਹੋਰ ਗੱਲ ਜੀ, ਸਭ ਦਾ ਤਰੀਕਾ ਆਪਣਾ ਆਪਣਾ ਹੁੰਦਾ ਜੀ ਕਟਿੰਗ ਦਾ, ਤੇ ਕਸਟਮਰ ਨੂੰ ਸੈੱਟ ਆਉਣ ਦੀ ਗੱਲ ਹੁੰਦੀ ਹੈ ਜੀ, ਠੀਕ ਹੈ ਨਾ ਜੀ। ਉਸ ਹਿਸਾਬ ਨਾਲ ਕਿਸੇ ਨੂੰ ਕਿਸੇ ਦੀ ਕੋਈ ਤਰੀਕਾ ਹੁੰਦਾ, ਕਿਸੇ ਦਾ ਕੋਈ ਤਰੀਕਾ ਹੁੰਦਾ, ਪਰ ਜਿਸ ਹਿਸਾਬ ਨਾਲ ਸਾਡੇ ਕਸਟਮਰ ਦੀ ਆਪਣੀ ਫਿਟਿੰਗ ਆ ਜਾਂਦੀ, ਅਸੀਂ ਉਸੇ ਹਿਸਾਬ ਨਾਲ ਕਟਿੰਗ ਕਰਦੇ ਹੁੰਦੇ ਹਾਂ, ਠੀਕ ਹੈ ਜੀ। ਹਰ ਇੱਕ ਟੇਲਰ ਦਾ, ਹਰ ਇੱਕ ਦਾ ਆਪਣਾ ਵੱਖੋ ਵੱਖਰਾ ਢੰਗ ਹੁੰਦਾ ਕਟਿੰਗ ਕਰਨ ਦਾ। ਅਸੀਂ ਦੋ ਵਾਲੇ ਫਰੰਟ ਵਾਲੇ ਦੋ ਪੱਲੇ ਚੱਕ ਕੇ ਫਰੰਟ ਦੀ ਕਟਿੰਗ ਕਰ ਦਾਂਗੇ, ਠੀਕ ਹੈ ਜੀ, ਫਰੰਟ ਕਾਟ ਦੀ। ਹਾਂਜੀ, ਵੈਸੇ ਅਸੀਂ ਤੁਹਾਨੂੰ ਸਭ ਤੋਂ ਸੌਖੇ ਤੇ ਸਰਲ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰੀਦੀ ਹੈ, ਠੀਕ ਹੈ ਜੀ। ਹਾਂਜੀ, ਬੈਕ ਵਾਲੀ ਇਹਨਾਂ ਦਾ ਹੈਗਾ ਜੀ ਆਪਣਾ ਸਾਢੇ ਸੱਤ ਇੰਚ ਜੀ, ਤਿੰਨ ਇੰਚ ਇਹਨਾਂ ਦੀ ਚੌੜਾਈ ਹੈ ਗਲੇ ਦੀ, ਠੀਕ ਹੈ ਜੀ। ਅਸੀਂ ਨੀਚੇ ਤੋਂ ਬਰੋਡ ਨਹੀਂ ਕਰਨਾ, ਨੀਚੇ ਤੋਂ ਅਸੀਂ ਘੱਟ ਕਰ ਦੇਣਾ। ਨੀਚੇ ਤੋਂ ਅਸੀਂ ਕਰਾਂਗੇ ਪੌਣੇ ਕੁ ਤਿੰਨ ਇੰਚ, ਢਾਈ ਕਰ ਲਓ, ਢਾਈ ਕਰ ਲਓ, ਕਿਉਂਕਿ ਇਹਨਾਂ ਨੂੰ ਨੀਚੇ ਤੋਂ ਬਰੋਡ ਨਹੀਂ ਪਾਉਣਾ, ਉੱਤੇ ਤੋਂ ਇਹਨਾਂ ਦਾ ਬਰੋਡ ਸਹੀ ਹੈ, ਠੀਕ ਹੈ ਜੀ। ਸਾਢੇ ਸੱਤ ਇਹਨਾਂ ਦੀ ਲੰਬਾਈ, ਆਪਾਂ ਅੱਠ ਇੰਚ ਦੀ ਕਟਿੰਗ ਕਰਾਂਗੇ, ਕਿਉਂਕਿ ਅੱਧਾ ਇੰਚ ਇਹਨਾਂ ਦਾ ਗਲ ਦੀ ਮਾ ਉਹਦੇ 'ਚ ਆਉਣਾ, ਸਿਲਾਈ 'ਚ ਆ ਜਾਂਦਾ, ਠੀਕ ਹੈ ਜੀ। ਜਦੋਂ ਅਸੀਂ ਆਪਸ 'ਚ ਮੋਢਿਆਂ ਨੂੰ ਜੋੜਦੇ, ਹਲਕੀ ਹਲਕੀ ਜਿਹੀ ਗੁਲਾਈ ਦੇ ਦੇਣੀ ਅਸੀਂ ਹੱਥ ਨਾਲ, ਠੀਕ ਹੈ ਜੀ। ਦੇਖੋ, ਅਸੀਂ ਕਟਿੰਗ ਕਰ ਦਾਂਗੇ ਇਹਨੂੰ। ਓਕੇ ਜੀ, ਇੱਕ ਵਾਰ ਅਸੀਂ ਮੋਢਾ ਦੇਖ ਲਾਂਗੇ ਇਹਨਾਂ ਦਾ ਕਿੰਨਾ ਤਿਆਰ ਹੈ। ਗਿਆਰਾਂ ਇੰਚ ਹੈ ਜੀ, ਇਹਦੇ 'ਚ ਅੱਧਾ ਇੰਚ ਆਪਣੇ ਕੋਲ ਸਿਲਾਈ ਦਾ ਆ ਜਾਣਾ ਜੀ, ਠੀਕ ਹੈ ਜੀ। ਆਪਣੇ ਕੋਲ ਰਹਿ ਗਿਆ ਸਾਢੇ ਦਸ ਇੰਚ ਤਿਆਰ ਜੀ ਮੋਢਾ, ਠੀਕ ਹੈ ਜੀ। ਇਸ ਹਿਸਾਬ ਨਾਲ ਅਸੀਂ ਬਾਂਹ ਦੀ ਕਟਿੰਗ ਕਰਾਂਗੇ। ਆ ਫਾਲਤੂ ਆਪਣੇ ਕੋਲ ਕੱਪੜਾ ਜਿਹੜਾ ਬਚਿਆ ਹੋਇਆ ਸੀ, ਇਹਦੇ 'ਚ ਅਸੀਂ ਬਾਂਹ ਕੱਟਾਂਗੇ ਜੀ। ਬਾਂਹ 'ਚ ਪਊਗਾ ਜੀ ਜੋੜ, ਠੀਕ ਹੈ ਜੀ। ਤੁਹਾਨੂੰ ਇੱਕ ਵਾਰੀ ਅਸੀਂ ਕੱਪੜਾ ਕਟਿੰਗ ਕਰਕੇ ਦੱਸ ਦਿੰਦੇ ਹਾਂ। ਪਹਿਲਾਂ ਕੱਪੜੇ ਨੂੰ ਬਰਾਬਰ ਕਰ ਲੈਂਦੇ ਹਾਂ ਅਸੀਂ। ਹਾਂਜੀ, ਆਪਣੇ ਕੋਲ ਬਾਜੂ ਦੀ ਲੰਬਾਈ ਹੈਗੀ ਜੀ ਸੋਲਾਂ ਇੰਚ, ਆਪਾਂ ਰੱਖਾਂਗੇ ਅਠਾਰਾਂ ਇੰਚ, ਠੀਕ ਹੈ ਜੀ। ਹਾਂਜੀ, ਪਹਿਲਾਂ ਇੰਨਾ ਕੁ ਅਸੀਂ ਕੱਪੜਾ ਕਟਿੰਗ ਕਰ ਲਾਂਗੇ ਆਪਸ 'ਚ। ਬਾਜੂ 'ਚ ਪੈਣਾ ਜੋੜ ਜੀ, ਅਸੀਂ ਜੋੜ ਤੁਹਾਨੂੰ ਕੱਟ ਕੇ ਦਿਖਾਉਂਦੇ ਹਾਂ। ਬਾਜੂ ਦੀ ਖੁਲਾਈ ਹੈਗੀ ਛੇ ਇੰਚ ਜੀ, ਠੀਕ ਹੈ ਜੀ। ਆਪਣੇ ਅੱਗੇ ਤੋਂ ਖੁਲਾਈ ਸਹੀ ਆ ਰਹੀ ਹੈ, ਬਸ ਆਪਣਾ ਇੰਨਾ ਕੁ ਜੋੜ ਪੈਣਾ ਹੁੰਦਾ, ਪਰ ਅਸੀਂ ਸਾਰਾ ਲੰਬਾ ਜੋੜ ਪਾ ਕੇ ਤਾਂ ਕਿ ਫਿਨਿਸ਼ਿੰਗ ਵਧੀਆ ਆਵੇ, ਠੀਕ ਹੈ ਜੀ।
ਹਾਂਜੀ, ਬਾਂਹ ਉੱਪਰ ਰੱਖ ਕੇ ਦੇਖ ਲੈਣੀ ਹੈ। ਦੋ ਚਾਰ ਜੋੜ ਲੱਗਣੇ ਆ ਜੀ, ਠੀਕ ਹੈ ਜੀ, ਦੋਨੇ ਪਾਸੇ ਬਾਜੂ ਦੇ। ਮੈਂ ਤੁਹਾਨੂੰ ਦੱਸਦੀ ਹਾਂ ਜੀ ਕਿਸ ਹਿਸਾਬ ਨਾਲ ਲੱਗਣਗੇ। ਠੀਕ ਹੈ ਜੀ। ਹਾਂਜੀ, ਆਹ ਦੇਖੋ ਜੀ, ਬਾਂਹ ਦਾ ਇੱਕ ਪੀਸ ਮੈਂ ਤੁਹਾਨੂੰ ਲੈ ਲਿਆ ਜੀ। ਠੀਕ ਹੈ ਜੀ। ਇੱਕ ਜੋੜ ਇਸ ਸਾਈਡ ਤੇ ਆਊਗਾ ਜੀ, ਠੀਕ ਹੈ ਜੀ, ਇੱਕ ਜੋੜ ਇਸ ਸਾਈਡ ਤੇ ਆਊਗਾ। ਹੁਣ ਦੇਖਿਓ ਜੀ, ਸਿਲਾਈ ਦਾ ਕੱਪੜਾ ਮੈਂ ਉੱਤੇ ਚੜ੍ਹਾ ਦਿੱਤਾ, ਦੇਖੋ ਜੀ, ਠੀਕ ਹੈ ਜੀ। ਇਸ ਹਿਸਾਬ ਨਾਲ ਆਪਾਂ ਨੇ ਕਟਿੰਗ ਕਰ ਦੇਣੀ। ਹੁਣ ਮੈਂ ਤੁਹਾਨੂੰ ਕਟਿੰਗ ਦੱਸਦੀ ਹਾਂ। ਜੋੜ ਦੇ ਆਪਾਂ ਨੇ ਕੱਪੜੇ ਲੈ ਲਏ ਆ ਜੀ। ਠੀਕ ਹੈ ਜੀ। ਇੱਥੋਂ ਅਸੀਂ ਛੇ ਇੰਚ ਦੀ ਖੁਲਾਈ ਹੈ ਜੀ, ਠੀਕ ਹੈ ਜੀ, ਸਾਢੇ ਸੱਤ ਇੰਚ ਅਸੀਂ ਰੱਖਾਂਗੇ। ਠੀਕ ਹੈ ਜੀ। ਇੱਥੋਂ ਢਾਈ ਇੰਚ, ਠੀਕ ਹੈ ਜੀ, ਬੰਦ ਵਾਲਾ ਪਾਸਾ ਹੈ ਜੀ ਬਾਜੂ ਦਾ। ਇੱਧਰ ਜਿਹੜਾ ਅਸੀਂ ਜੋੜ ਲੈਣਾ ਸਾਢੇ ਕੁ ਤਿੰਨ ਤੋਂ ਤਿੰਨ, ਸਾਢੇ ਤਿੰਨ ਤੋਂ ਅਸੀਂ ਕਾਟ ਪਾ ਸਕਦੇ ਹਾਂ। ਠੀਕ ਹੈ ਜੀ। ਜਿੰਨਾ ਆਪਣੇ ਕੋਲ ਹੈਗਾ ਉਹਦਾ ਹਾਫ ਕਰ ਲੈਣਾ ਸੀ। ਠੀਕ ਹੈ ਜੀ। ਇੱਕ ਵਾਰੀ ਇਸ ਹਿਸਾਬ ਨਾਲ ਅਸੀਂ ਬਰਾਬਰ ਮਿਲਾ ਦੇਣਾ ਹੈ। ਠੀਕ ਹੈ ਜੀ। ਅੱਧੇ ਇੰਚ ਦੀ ਕਾਟ ਉੱਤੇ ਨੂੰ ਪੈਣੀ ਹੁੰਦੀ ਹੈ ਜੀ, ਅੱਧੇ ਨੀਚੇ ਨੂੰ। ਜਿਹੜੀ ਇਹ ਨੀਚੇ ਵਾਲੀ ਕਾਟ ਹੁੰਦੀ ਹੈ, ਇਹ ਫਰੰਟ ਬਾਂਹ ਦੀ ਹੁੰਦੀ ਹੈ। ਠੀਕ ਹੈ ਜੀ। ਜਿਵੇਂ ਅਸੀਂ ਇਹ ਕਮੀਜ਼ ਨੂੰ ਫਰੰਟ ਕਾਟ ਪਾਉਂਦੇ ਆ ਨਾ, ਉਵੇਂ ਇਹ ਫਰੰਟ ਕਾਟ ਬਾਜੂ ਦੀ ਹੁੰਦੀ ਹੈ। ਠੀਕ ਹੈ ਜੀ। ਹਾਂਜੀ, ਬਸ ਇਸ ਨੂੰ ਅਸੀਂ ਕਟਿੰਗ ਕਰ ਦੇਣਾ। ਤੁਸੀਂ ਚਾਹੋ ਤਾਂ ਪਹਿਲਾਂ ਕੱਪੜੇ ਨੂੰ ਜੋੜ ਲਗਾ ਸਕਦੇ ਹੋ, ਜੋੜ ਲਗਾ ਕੇ ਈਜ਼ੀਲੀ ਕਟਿੰਗ ਹੋ ਜਾਂਦੀ ਹੈ। ਠੀਕ ਹੈ ਜੀ। ਹੁਣ ਫਰੰਟ ਕੱਟ ਮੈਂ ਬਾਅਦ ਵਿੱਚ ਉਸੇ ਟਾਈਮ ਪਾਉਂਗੀ, ਕਿਉਂਕਿ ਕੱਪੜਾ ਨਹੀਂ ਤਾਂ ਮੇਰਾ ਖਰਾਬ ਹੋ ਜਾਣਾ ਇਸ ਹਿਸਾਬ ਨਾਲ। ਠੀਕ ਹੈ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ। ਅੱਗੇ ਵੀ ਤੁਹਾਡੇ ਲਈ ਅਸੀਂ ਹੋਰ ਨਵੀਆਂ ਵੀਡੀਓਜ਼ ਲੈ ਕੇ ਆਵਾਂਗੇ। Thank you ਜੀ।